ਹੁਣ ਕਾਮਰੇਡ ਗੁਰਨਾਮ ਸਿੰਘ ਦਾਊਦ ਸਾਡੀ ਪਾਰਟੀ ਦੇ ਕੇਂਦਰੀ ਕਮੇਟੀ ਮੈਂਬਰ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਪਰਮ ਸਤਿਕਾਰਯੋਗ ਪ੍ਰਧਾਨਗੀ ਮੰਡਲ, ਮੰਚ ਤੇ ਬੈਠੇ ਵੱਡੇ ਆਗੂ ਸਾਹਿਬਾਨ ਤੇ ਅੱਜ ਦੇ ਇਸ ਖਰਾਬ ਮੌਸਮ ਦੇ ਵਿੱਚ ਵੀ ਪੰਜਾਬ ਬਚਾਓ, ਸੰਵਿਧਾਨ ਬਚਾਓ, ਦੇਸ਼ ਬਚਾਓ ਦੇ ਨਾਅਰੇ ਦੇ ਉੱਤੇ ਇਕੱਤਰ ਹੋਏ ਮੇਰੇ ਭੈਣੋ ਤੇ ਭਰਾਓ, ਇਹ ਰੈਲੀ ਉਸ ਵੇਲੇ ਕੀਤੀ ਜਾ ਰਹੀ ਆ ਜਦੋਂ ਸਾਡੇ ਦੇਸ਼ ਦੇ ਉੱਤੇ ਸਾਡੇ ਭਾਈਚਾਰਕ ਏਕਤਾ ਨੂੰ ਬਹੁਤ ਵੱਡਾ ਖਤਰਾ ਸਾਡੇ ਸਿਰ ਤੇ ਮੰਡਰਾ ਰਿਹਾ। ਇਹ ਉਸ ਵੇਲੇ ਰੈਲੀ ਕੀਤੀ ਜਾ ਰਹੀ ਆ ਜਦੋਂ ਪੰਜਾਬ ਦੇ ਅੰਦਰ ਬਦਲਾਅ ਦੇ ਨਾਂ ਤੇ ਆਈ ਹੋਈ ਸਰਕਾਰ ਲੋਕਾਂ ਦੇ ਮਨਾਂ ਚੋਂ ਲਗਾਤਾਰ ਨਿਖੜਦੀ ਜਾ ਰਹੀ ਆ ਤੇ ਲੋਕਾਂ ਦੀਆਂ ਆਸਾਂ ਤੇ ਖਰਾ ਉਤਰਨ ਦੀ ਬਜਾਏ ਸਗੋਂ ਲੋਕਾਂ ਦੇ ਨਾਲ ਪਹਿਲਾਂ ਨਾਲੋਂ ਵੀ ਜ਼ਿਆਦਾ ਧੱਕੇ ਤੇ ਜ਼ਿਆਦਤੀਆਂ ਕਰ ਰਹੀ ਆ। ਉਸ ਵੇਲੇ ਇਹ ਰੈਲੀ ਅਸੀਂ ਕਰ ਰਹੇ ਹਾਂ। ਸੋ ਇਸ ਰੈਲੀ ਦੇ ਵਿੱਚ ਜਿਹੜੇ ਮੁੱਦੇ ਉਭਾਰਨੇ ਅਸੀਂ ਚਾਹੁੰਦੇ ਹਾਂ, ਉਹਨਾਂ ਮੁੱਦਿਆਂ ਦੇ ਵਿੱਚ ਕਿਸਾਨਾਂ ਦੇ ਵੀ ਆ, ਨੌਜਵਾਨਾਂ ਦੇ, ਔਰਤਾਂ ਦੇ, ਮਜ਼ਦੂਰਾਂ ਦੇ, ਹਰੇਕ ਦੇ ਮੁੱਦੇ ਲੈ ਕੇ ਇਹ ਰੈਲੀ ਕੀਤੀ ਜਾ ਰਹੀ ਆ। ਅੱਜ ਪੂਰੇ ਦੇਸ਼ ਦੇ ਅੰਦਰ ਅੱਜ ਪੂਰੇ ਦੇਸ਼ ਦੇ ਅੰਦਰ ਕਿਸਾਨ ਲੜ ਰਿਹਾ, ਅੰਗੜਾਈ ਲੈ ਰਿਹਾ, ਜਿਹੜੀ ਉਹਦੀ ਪੈਦਾਵਾਰ ਆ ਉਹਦਾ ਮੁੱਲ ਨਹੀਂ ਮਿਲ ਦਿੱਤਾ ਜਾ ਰਿਹਾ ਉਹਨੂੰ ਤੇ ਉਹਦਾ ਲੁੱਟ ਕੀਤੀ ਜਾ ਰਹੀ ਆ। ਸਾਲਾਂ ਬੱਧੀ ਧਰਨੇ ਲਾਉਣ ਤੋਂ ਬਾਅਦ ਵੀ ਜ਼ਮੀਨ ਖੋਹ ਲੈਣ ਦਾ ਸੁਪਨਾ ਦੇਸ਼ ਦੀ ਸਰਕਾਰ ਨੇ ਤਿਆਗਿਆ ਨਹੀਂ। ਇਸੇ ਤਰ੍ਹਾਂ ਮੁਲਾਜ਼ਮ ਸੜਕਾਂ ਤੇ ਰੁਲ ਰਹੇ ਆ, ਮਜ਼ਦੂਰ ਜਿਹੜੇ ਕਾਰਖਾਨਿਆਂ 'ਚ ਕੰਮ ਕਰਦੇ ਆ ਉਹਨਾਂ ਦੇ ਕੰਮ ਦੇ ਘੰਟੇ ਅੱਠਾਂ ਘੰਟਿਆਂ ਤੋਂ ਵਧਾ ਕੇ ਚੌਦਾਂ ਘੰਟੇ ਕਰ ਦੇਣਾ ਲੋਕਾਂ ਦੇ ਨਾਲ ਸਿੱਧੀ ਬੇਇਨਸਾਫੀ ਆ। ਸੋ ਦੂਜੇ ਪਾਸੇ ਪਿੰਡਾਂ 'ਚ ਰਹਿਣ ਵਾਲੇ ਉਹ ਮਜ਼ਦੂਰ ਜਿਹੜੇ ਵੱਖ-ਵੱਖ ਤਰ੍ਹਾਂ ਨਾਲ ਆਪਣੀ ਰੋਜੀ ਰੋਟੀ ਦਾ ਪ੍ਰਬੰਧ ਕਰਦੇ ਆ, ਜਿਨ੍ਹਾਂ ਦੇ ਕੋਲ ਪੈਦਾਵਾਰ ਦੇ ਸਾਧਨ ਨਹੀਂ, ਉਹਨਾਂ ਲੋਕਾਂ ਵਾਸਤੇ ਵੀ ਨਾ ਪੰਜਾਬ ਦੀ ਸਰਕਾਰ ਨੇ ਕੁਝ ਕੀਤਾ ਤੇ ਨਾ ਕੇਂਦਰ ਦੀ ਸਰਕਾਰ ਨੇ ਕੁਝ ਕੀਤਾ। ਇਹ ਲੋਕਾਂ ਨੂੰ ਲੁੱਟਣ ਵਾਸਤੇ ਨਿੱਤ ਨਵੇਂ ਮਨਸੂਬੇ ਘੜ ਕੇ, ਨਵੇਂ-ਨਵੇਂ ਤਰੀਕੇ ਸੋਚ ਕੇ ਲੋਕਾਂ ਦੀ ਲੁੱਟ ਨੂੰ ਵਧਾਉਣ ਦੇ ਯਤਨ ਕਰ ਰਹੇ ਆ। ਸੋ ਅੱਜ ਦੀ ਇਹ ਰੈਲੀ ਸੱਦਾ ਦਿੰਦੀ ਆ ਬਈ ਅਸੀਂ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਦੇਸ਼ ਦੇ ਅੰਦਰ ਉਹ ਸੰਵਿਧਾਨ, ਜਿਹੜਾ ਸੰਵਿਧਾਨ ਸਾਨੂੰ ਇਸ ਤਰ੍ਹਾਂ ਬੋਲ ਕੇ ਸਰਕਾਰ ਦੀ ਨੁਕਤਾਚੀਨੀ ਕਰਨ ਦੀ ਆਗਿਆ ਦਿੰਦਾ, ਜਿਹੜਾ ਸੰਵਿਧਾਨ ਪੰਜਾਂ ਸਾਲਾਂ ਬਾਅਦ ਸਾਨੂੰ ਵੋਟ ਦਾ ਅਧਿਕਾਰ ਦੇ ਕੇ ਅਸੀਂ ਉਸ ਸਰਕਾਰ ਨੂੰ ਜਿਹੜੀ ਲੋਕਾਂ ਦੇ ਦੇ ਮਨਾਂ ਦੇ ਵਿੱਚੋਂ ਉਤਰ ਚੁੱਕੀ ਹੁੰਦੀ ਆ, ਜਿਹੜੀ ਲੋਕਾਂ ਦੇ ਅਸਲ 'ਚ ਲੋਕਾਂ ਦੇ ਮਨਾਂ ਦੇ ਖਾਬ ਪੂਰੇ ਨਹੀਂ ਕਰਦੀ ਤੇ ਲੋਕਾਂ ਦੇ ਮਨਾਂ 'ਚੋਂ ਡਿੱਗ ਚੁੱਕੀ ਹੁੰਦੀ ਆ, ਉਹਨੂੰ ਹਰਾਉਣ ਲਈ ਵੋਟ ਦਾ ਅਧਿਕਾਰ ਜਿਹੜਾ ਸੰਵਿਧਾਨ ਸਾਨੂੰ ਦਿੰਦਾ, ਜਿਹੜਾ ਸੰਵਿਧਾਨ ਔਰਤ ਤੇ ਮਰਦ ਦੀ ਬਰਾਬਰੀ ਦੀ ਹਾਮੀ ਭਰਦਾ, ਜਿਹੜਾ ਸੰਵਿਧਾਨ ਗਰੀਬਾਂ ਦੇ ਵਿੱਚੋਂ ਜਾਤ ਪਾਤ ਮੁਕਾ ਕੇ ਸਮਾਜ ਦੇ ਅੰਦਰ ਬਰਾਬਰੀ ਦੀ ਹਾਮੀ ਭਰਦਾ, ਉਸ ਸਮਾ ਉਸ ਸੰਵਿਧਾਨ ਨੂੰ ਬਚਾਉਣ ਦਾ ਸਵਾਲ ਆ। ਕਿਉਂਕਿ ਸਾਡੇ ਦੇਸ਼ ਦੀ ਸਰਕਾਰ ਜਿਹੜੀ ਦੋ ਹਜ਼ਾਰ ਚੌਦਾਂ ਤੋਂ ਸਾਡੇ ਦੇਸ਼ ਦੇ ਉੱਤੇ ਰਾਜ ਕਰ ਰਹੀ ਆ, ਉਹਨੇ ਇਹ ਤਹੱਈਆ ਕੀਤਾ ਹੋਇਆ ਬਈ ਦੋ ਹਜ਼ਾਰ ਪੰਜੀ ਦੇ ਵਿੱਚ ਵਿੱਚ ਅਸੀਂ ਇਸ ਸੰਵਿਧਾਨ ਨੂੰ ਬਦਲ ਕੇ ਇੱਥੇ ਹਿੰਦੂ ਰਾਸ਼ਟਰ ਪੈਦਾ ਕਰਨਾ। ਅਸੀਂ ਹਿੰਦੂ ਧਰਮ ਦੇ ਖਿਲਾਫ ਨਹੀਂ, ਅਸੀਂ ਹਿੰਦੂ ਧਰਮ ਨੂੰ ਓਨਾ ਹੀ ਪਿਆਰਾ ਸਮਝਦੇ ਹਾਂ ਜਿੰਨਾ ਸਾਨੂੰ ਦੂਜੇ ਧਰਮਾਂ ਦੇ ਨਾਲ ਪਿਆਰ ਆ। ਅਸੀਂ ਹਿੰਦੂ ਧਰਮ ਨੂੰ ਵੀ ਉਸੇ ਤਰ੍ਹਾਂ ਪਿਆਰ ਕਰਦੇ ਹਾਂ। ਇਹਦੇ ਵਿੱਚ ਵੀ ਬੜੇ ਮਹਾਤਮਾ ਲੋਕ ਹੋਏ ਆ ਜਿਹੜੇ ਲੋਕਾਂ ਦੀ ਭਲਾਈ ਦੀਆਂ ਸਕੀਮਾਂ ਬਣਾਉਂਦੇ ਰਹੇ, ਲੋਕਾਂ ਨੂੰ ਭਲਾਈ ਦੇ ਰਾਹ ਤੋਰਦੇ ਰਹੇ ਆ। ਪਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਆਰ ਐਸ ਐਸ ਦੇ ਮਨਸੂਬਿਆਂ ਨੂੰ ਪੂਰਾ ਕਰਨ ਵਾਲੀ ਭਾਜਪਾ ਦੇਸ਼ ਦੀ ਵਾਗਡੋਰ ਸੰਭਾਲ ਕੇ ਬੈਠੀ ਆ, ਦੇਸ਼ ਦੀ ਰਾਜ ਸੱਤਾ ਦੇ ਉੱਤੇ ਕਾਬਜ਼ ਆ ਤੇ ਉਹ ਲਗਾਤਾਰ ਸਾਡੇ ਸੰਵਿਧਾਨ ਨੂੰ ਬਦਲਣ ਦਾ ਯਤਨ ਕਰ ਰਹੀ ਆ। ਉਹ ਸੰਵਿਧਾਨ ਨੂੰ ਬਦਲ ਕੇ ਉੱਥੇ ਇੱਥੇ ਮਨੂ ਸਿਮਰਤੀ ਦੇ ਅਨੁਸਾਰ ਇੱਥੇ ਦੇਸ਼ ਨੂੰ ਚਲਾਉਣਾ ਚਾਹੁੰਦੀ ਆ। ਉਹ ਸੰਵਿਧਾਨ ਦਾ ਉਹ ਹਿੱਸਾ ਜਿਹੜਾ ਲੋਕਾਂ ਨੂੰ ਲੋਕਾਂ ਨੂੰ ਮੌਲਿਕ ਅਧਿਕਾਰ ਦਿੰਦਾ, ਜਿਹੜਾ ਲੋਕਾਂ ਦੇ ਅਧਿਕਾਰਾਂ ਦੀ ਰਾਖੀ ਕਰਦਾ, ਉਹ ਹਿੱਸਾ ਲਗਾਤਾਰ ਸਹਿਜੇ ਸਹਿਜੇ ਬਦਲੀ ਜਾ ਰਿਹਾ ਤੇ ਅੰਤ ਮਨੂ ਸਿਮਰਤੀ ਸਾਡੇ ਦੇਸ਼ ਦੇ ਅੰਦਰ ਲਾਗੂ ਕਰਨਾ ਚਾਹੁੰਦੇ ਆ। ਉਹ ਮਨੂ ਸਿਮਰਤੀ ਜਿਹੜੀ ਮਨੂ ਸਿਮਰਤੀ ਨੇ ਚੰਗੇ ਭਲੇ ਹੱਸਦੇ ਵਸਦੇ ਸਮਾਜ ਨੂੰ ਦੋ ਹਜ਼ਾਰ ਸਾਲ ਤੋਂ ਪਹਿਲਾਂ ਵੰਡ ਕੇ, ਇਹਦੇ ਵਿੱਚ ਵੰਡੀਆਂ ਪਾ ਕੇ ਜਾਤਾਂ ਦੇ ਨਾਂ ਤੇ, ਇਹਦੇ ਵਿੱਚ ਵੰਡੀਆਂ ਪਾ ਕੇ ਧਰਮਾਂ ਦੇ ਨਾਂ ਦੇ ਉੱਤੇ ਲੋਕਾਂ ਦੀ ਏਕਤਾ ਨੂੰ ਤੋੜਿਆ ਸੀ, ਉਸ ਸੰਵਿਧਾਨ ਨੂੰ ਫਿਰ, ਉਸ ਮਨੂ ਸਿਮਰਤੀ ਨੂੰ ਫਿਰ ਲਾਗੂ ਕੀਤਾ ਜਾ ਰਿਹਾ। ਉਹ ਮਨੂ ਸਿਮਰਤੀ ਕੀ ਆ? ਮਨੂ ਸਿਮਰਤੀ ਕਹਿੰਦੀ ਆ ਮੈਂ ਬ੍ਰਹਮਾ ਦੇ ਮੁਖ ਚੋਂ ਬ੍ਰਾਹਮਣ ਪੈਦਾ ਹੋਇਆ, ਇਸ ਕਰਕੇ ਉਹ ਉੱਤਮ ਜਾਤ ਆ, ਸਭ ਤੋਂ ਵੱਡੀ ਜਾਤ ਆ, ਸਵਰਨ ਜਾਤੀ ਆ, ਉਹਨੂੰ ਕੰਮ ਕਰਨ ਦੀ ਲੋੜ ਨਹੀਂ, ਉਹ ਪੂਜਾ ਪਾਠ ਕਰੂਗੀ, ਮੰਦਰਾਂ 'ਚ ਬਹਿ ਕੇ ਰੱਬ ਨੂੰ ਯਾਦ ਕਰੂ ਤੇ ਲੋਕਾਂ ਕੋਲੋਂ ਸਰਾਧ ਖਾ ਕੇ ਗੁਜ਼ਾਰਾ ਕਰੂ। ਸੋ ਦੂਜੀ ਹਿੱਸਾ ਕੱਢ ਕੇ ਕਹਿਤਾ ਇਹ ਕਸ਼ੱਤਰੀ ਆ, ਇਹ ਬ੍ਰਹਮਾ ਦੇ ਡੌਲਿਆਂ ਚੋਂ ਪੈਦਾ ਹੋਏ ਤਾਕਤਵਰ ਲੋਕ ਆ, ਇਹ ਵੀ ਉੱਚੀ ਜਾਤ ਆ, ਇਹ ਰਾਜ ਕਰਨਗੇ, ਇਹ ਦੇਸ਼ ਦੇ ਵਿੱਚ ਨੌਕਰੀਆਂ ਦੇ ਉੱਤੇ ਕਾਬਜ ਹੋਣਗੇ, ਨੌਕਰੀਆਂ ਕਰਨਗੇ, ਦੇਸ਼ ਨੂੰ ਚਲਾਉਣਗੇ। ਤੀਜਾ ਹਿੱਸਾ ਵੈਸ਼ ਕਹਿ ਦਿੱਤਾ, ਉਹਨਾਂ ਨੂੰ ਕਿਹਾ ਇਹ ਪੱਟਾਂ ਚੋਂ ਪੈਦਾ ਹੋਏ ਬ੍ਰਹਮਾ ਦੇ, ਇਸ ਕਰਕੇ ਇਹ ਵਪਾਰ ਕਰਨਗੇ, ਇੱਕ ਚੀਜ਼ ਇੱਕ ਚੀਜ਼ ਨੂੰ ਜਿੱਥੇ ਜ਼ਿਆਦਾ ਹੁੰਦੀ ਚੁੱਕ ਕੇ ਦੂਜੇ ਥਾਂ ਲੈ ਜਾਣਗੇ, ਉੱਥੇ ਵੇਚ ਕੇ ਉੱਥੋਂ ਬਹੁਤਾਤ ਵਾਲੀ ਚੀਜ਼ ਘੱਟ ਪੈਦਾ ਹੋਣ ਵਾਲੇ ਥਾਵਾਂ ਤੇ ਲਿਆ ਕੇ ਵੇਚਣਗੇ, ਪੈਸਾ ਕਮਾਉਣਗੇ, ਰੁਜ਼ਗਾਰ ਉਹਨਾਂ ਦਾ ਉਹ ਹੋਊਗਾ, ਉਹ ਵੀ ਮਿੱਟੀ 'ਚ ਹੱਥ ਨਹੀਂ ਮਾਰਨਗੇ। ਤੇ ਜਿਹੜੇ ਬਾਕੀ ਰਹਿ ਗਏ, ਕਹਿੰਦੇ ਉਹ ਬ੍ਰਹਮਾ ਦੇ ਪੈਰਾਂ 'ਚੋਂ ਪੈਦਾ ਹੋਏ ਆ, ਉਹ ਸ਼ੂਦਰ ਆ, ਸਭ ਤੋਂ ਨੀਵੇਂ ਆ। ਸੋ ਅੱਜ ਉਹ ਲੋਕ ਜਿਹੜੇ ਸਭ ਤੋਂ ਨੀਵੇਂ ਕਹਿ ਗਏ ਆ, ਉਹ ਜਿਨ੍ਹਾਂ ਹਾਲਤਾਂ 'ਚ ਉਹ ਗੁਜ਼ਾਰਾ ਕਰ ਰਹੇ ਆ, ਉਹ ਹਾਲਤ ਬਿਆਨ ਦਿਆਂ ਰੂਹ ਕੰਬ ਜਾਂਦੀ ਆ। ਲੋਕੋ, ਪੈਦਾਵਾਰ ਦੇ ਸਾਧਨਾਂ ਤੇ ਉਹ ਮਾਲਕ ਨਹੀਂ ਬਣ ਸਕਦੇ, ਉਹ ਗਿਆਨ ਪ੍ਰਾਪਤੀ ਦੇ ਅਧਿਕਾਰ ਤੋਂ ਵਾਂਝੇ ਕਰ ਦਿੱਤੇ ਗਏ ਆ, ਉਹ ਆਪਣੀ ਸੁਰੱਖਿਆ ਨਹੀਂ ਕਰ ਸਕਦੇ। ਤੇ ਕੰਮ ਕੀ ਫਿਰ ਉਹਨਾਂ ਦਾ? ਉਹਨਾਂ ਨੇ ਉੱਪਰਲੀਆਂ ਇਹਨਾਂ ਸਵਰਨ ਜਾਤੀਆਂ ਦੀ ਸੇਵਾ ਕਰਨੀ ਆ। ਸੇਵਾ ਕਿਵੇਂ ਕਰਨੀ ਆ? ਕੋਈ ਇਹਨਾਂ ਵਾਸਤੇ ਅਨਾਜ ਪੈਦਾ ਕਰ ਰਿਹਾ, ਕੋਈ ਇਹਨਾਂ ਵਾਸਤੇ ਤਨ ਢੱਕਣ ਲਈ ਕੱਪੜਾ ਪੈਦਾ ਕਰ ਰਿਹਾ, ਕੋਈ ਇਹਨਾਂ ਵਾਸਤੇ ਭਾਂਡੇ ਬਣਾ ਰਿਹਾ, ਕੋਈ ਜੁੱਤੀਆਂ ਬਣਾ ਰਿਹਾ। ਹਰੇਕ ਵਰਤੋਂ ਦੀ ਚੀਜ਼ ਇਹ ਜਿਹੜੇ ਜਿਹਨੂੰ ਸ਼ੂਦਰ ਕਿਹਾ ਜਾਂਦਾ, ਉਹ ਲੋਕ ਪੈਦਾ ਕਰਕੇ ਇਹਨਾਂ ਲੋਕਾਂ ਨੂੰ ਦਿੰਦੇ ਆ, ਇਹਨਾਂ ਦੀਆਂ ਨਾਲੀਆਂ ਸਾਫ਼ ਕਰਦੇ ਆ, ਇਹਨਾਂ ਦੇ ਘਰਾਂ ਨੂੰ ਸਾਫ਼ ਕਰਦੇ ਆ। ਫਿਰ ਵੀ ਇਹ ਨੀਵੇਂ ਜਿਹੜੇ ਲੋਕਾਂ ਦੇ ਘਰਾਂ ਦੀ ਸਫਾਈ ਕਰਦੇ ਆ, ਲੋਕਾਂ ਦੇ ਘਰਾਂ ਗੰਦ ਬਾਹਰ ਸੁੱਟ ਕੇ ਉੱਥੇ ਵਧੀਆ ਜਗ੍ਹਾ ਬਣਾਉਂਦੇ ਆ, ਥਾਂ ਸੁੱਚਾ ਕਰਦੇ ਆ, ਸਫਾਈ ਕਰਦੇ ਆ, ਉਹ ਯਾਰੋ ਗੰਦੇ ਕਿਵੇਂ ਹੋ ਗਏ? ਕਹਿੰਦੇ ਇਹ ਨਿੱਕੇ ਲੋਕ ਆ, ਇਹ ਨੀਚ ਲੋਕ ਆ, ਇਹਨਾਂ ਦੇ ਪਰਛਾਵੇਂ ਨਾਲ ਵੀ ਅਸੀਂ ਪਿੱਟੇ ਜਾਂਦੇ ਆ, ਇਹਨਾਂ ਦੇ ਇਹਨਾਂ ਦੇ ਨਾਲ ਲੱਗਣ ਨਾਲ ਪਿੱਟੇ ਜਾਂਦੇ ਆ। ਸੋ ਉਹ ਫੇਰ ਐਸਾ ਰਾਜ ਲਿਆਉਣਾ ਚਾਹੁੰਦੇ ਆ ਜਿਹਦੇ 'ਚ ਫੇਰ ਸ਼ੂਦਰਾਂ ਦੇ ਗਲਾਂ 'ਚ ਕੁੱਜੇ ਬੰਨ੍ਹ ਦਿੱਤੇ ਜਾਣਗੇ। ਘਰੋਂ ਨਿਕਲਣ ਲੱਗਿਆਂ ਕੁੱਜਾ ਬੰਨਣਾ ਪਊਗਾ, ਜੇ ਥੁੱਕ ਆਇਆ ਉਸ ਕੁੱਜੇ 'ਚ ਥੁੱਕਣਾ। ਤੇ ਜਿਹੜੀ ਜਿਹੜਾ ਔਰਤਾਂ ਬਾਰੇ ਆ, ਭਾਵੇਂ ਸਾਡੇ ਗੁਰੂ ਨਾਨਕ ਦੇਵ ਜੀ ਨੇ ਔਰਤਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ, ਉਹਦੇ 'ਚ ਕਿਹਾ ਸੇ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਪਰ ਫਿਰ ਵੀ ਉਹ ਮਨੂ ਸਿਮਰਤੀ 'ਚ ਦਰਜ ਆ ਭਈ ਔਰਤ ਲੋਕਾਂ ਦੀ ਸੇਵਾ ਕਰਨ ਵਾਲੀ ਆ, ਔਰਤ ਬੱਚੇ ਪੈਦਾ ਕਰਨ ਵਾਸਤੇ ਆ, ਔਰਤ ਨੂੰ ਹੋਰ ਕੋਈ ਅਧਿਕਾਰ ਨਹੀਂ। ਸੋ ਐਸਾ ਸਿਸਟਮ ਸਾਡੇ ਦੇਸ਼ ਦੇ ਅੰਦਰ ਪੈਦਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਮੈਂ ਅੱਜ ਦੀ ਇਸ ਰੈਲੀ 'ਚ ਤੁਹਾਡੇ ਸਾਰਿਆਂ ਦੇ ਤਰਫ ਤੋਂ ਕਹਿਣਾ ਚਾਹੁੰਦਾ, ਉਹ ਹੋਵੇ ਮੋਦੀ, ਉਹ ਹੋਵੇ ਪੰਜਾਬ ਤੇ ਰਾਜ ਕਰਨ ਵਾਲੇ ਕੁਝ ਲੋਕ, ਆ ਜਿਹੜੇ ਲੋਕ ਆ ਇਹ ਜਾਗ ਪਿਆ, ਇਹ ਕਦਾਚਿਤ ਤੁਹਾਡੇ ਸੁਪਨੇ ਪੂਰੇ ਨਹੀਂ ਹੋਣ ਦੇਣਗੇ। ਅਸੀਂ ਲੜਾਂਗੇ, ਜਿੱਤਾਂਗੇ, ਤੁਹਾਡੇ ਮਨਸੂਬੇ ਪੂਰੇ ਨਹੀਂ ਹੋਣ ਦਿਆਂਗੇ। ਇਹਨਾਂ ਸ਼ਬਦਾਂ ਨਾਲ ਤੁਹਾਡੇ ਤੋਂ ਛੁੱਟੀ ਚਾਹੁੰਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।